हिरोएंद 3 लाख कैश ਇਹ ਬਰਾਮਦ ਹੋਇਆ ਔਰ ਇਹਦੇ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਖਾਣਾ ਬਦਨੀ ਡਿਸਟ੍ਰਿਕਟ ਮੋਗਾ ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ ਉਹੀ ਇਹ ਨੈਟਵਰਕ ਚਲਾ ਰਿਹਾ ਹੈ ਔਰ ਪਹਿਲਾਂ ਵੀ ਉਹਦਾ ਨਾਮ ਪਹਿਲਾਂ ਵੀ ਫਿਕਰ ਹੋਇਆ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ ਕਿ ਤੇ ਯੂਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇਆ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਤੁਸੀਂ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਇਹ ਰਿਸੀਵਿੰਗ ਇਹ ਇਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਤੇ ਪੁਲਿਸ ਨੂੰ ਮੈਂ ਵਧਾਈ ਵੀ ਦਿੰਨਾ ਸਪੈਸ਼ਲੀ ਮੰਡੇਰ ਸਾਹਿਬ ਡੀసీపీ ਸਾਹਿਬ ਮਹਤਾਬ ਸਿੰਘ ਜੀ ਐਡੀసీపీ ਸੁਰਿੰਦਰ ਜੀ ਐਸసీపీ ਔਰ ਸ਼ਿਵਦਰਸ਼ਨ ਸਾਡੇ ਐਸਐਚਓ ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੋਮਟੈਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਆ ਚ ਬੰਦਾ ਐਕਟਿਵ ਹੈ ਔਰ ਦਾਹੀਂ ਇੰਨੀ ਦੂਰ ਲੈਣ ਆਉਂਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ ਸੋ ਇਹਦੇ ਵਿੱਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਆਫਸਰ ਗਏ ਮੈਂ ਵੀ ਗਿਆ ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਆ ਉਹ ਤੁਹਾਡ ਨਾਲ ਸ਼ੇਅਰ ਕਰਾਂਗੇ ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ ਥੈਟ ਪਾਰਟਿਸਪੇਸ਼ਨ ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਜਿਹੜੇ ਪਰਿਵਾਰਾਂ ਨੂੰ ਉਹ ਜਾਵੇ ਕੋਈ ਕਬੱਡੀ ਦਾ ਪਲੇਅਰ ਫੇਸਾਂ ਲੱਗਿਆ ਹੈ ਸਾਹਮਣੇ ਇੱਕ ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹ ਜੀ ਸਾਹਮਣੇ ਆਈ ਨਾ ਕੋਈ ਮਤਲਬ ਬੇਸਿਕਲੀ ਤਾਂ ਕਮਬਾਈਨ ਦਾ ਡਰਾਈਵਰ ਸੀਗਾ ਤੇ ਕਮਬਾਈਨ ਹਾਰਵੈਸਟਰ ਦੇ ਕੰਮ ਕਰਦਾ ਦਸਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਹੈ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦੇ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਇਹਨੂੰ ਭਰਿਆ ਕਰ ਤੋਂ ਗਿਆ ਸਰ ਤੇ ਪਿੱਛੇ ਸਿਗਰਾਂ ਲੁਕਾ ਕੇ ਰੱਖੀ ਸੀ ਕੋਈ ਨਹੀਂ ਰੋਇਆ ਕਿੰਨਾ ਦੇਖੋ ਜੀ ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਆ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋ ਰਿਕਵਰੀ ਹੋਈ ਰੀਸੀਵ ਕਰਨ ਗਿਆ ਸੀਗਾ ਜੀ ਕਿੰਨੂ ਕਿਤੇ ਨਾ ਕੋਈ ਜਾਣ ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ ਉਹੀ ਉਸੇ ਤੇ ਵਰਕ ਕਰ ਰਹੇ ਆ ਡਰਗ ਮੰਨੀ ਹੈ ਜੀ ਡਰਗ ਮੰਨੀ ਕਿੰਨੇ ਸਮੇਂ ਨਾਲ ਸੀ ਨਾ ਜੀ ਡਰਗ ਦਾ ਇਹ ਪ੍ਰੋਗਰਾਮ ਚੱਲ ਰਿਹਾ ਹੈ ਇਹ ਲੈ ਆ ਸੀਦਾ ਪੈਸੇ ਨਹੀਂ ਦਿੱਤੇ ਰਹੇ ਤਾਂ ਦੇਖੋ ਪੈਸਾ ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਸਵਾਲ ਸਾਰੇ ਦਿੱਤੇ ਜਾਣਗੇ ਉਹ ਇਹਦਾ ਰਿਮਾਂਡ ਹੁਣ ਲੈ ਕੇ ਹੁਣ ਅਸੀਂ ਡਿਟੇਲ ਚੋਂ ਪੁੱਛ-ਕਿਛ ਕਰਨੀ ਹੈ ਫਾਈਨੈਂਸ਼ੀਅਲ ਅਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਤੇ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਸਾਰੇ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ ਦੂਜਿਆਂ ਦੇ ਵੀ ਅਸੀਂ ਰਿਕਵਰੀਆਂ ਐਸੇ ਕਰਕੇ ਹੋ ਰਹੀਆਂ ਲਾਸਟ ਤੱਕ ਅਸੀਂ ਲੈ ਕੇ ਜਾਂਦੇ ਨੂੰ ਛੱਡਦੇ ਨਹੀਂ ਬੈਕਵਰਡ ਫਾਰਵਰਡ ਲਿੰਕੇਜਸ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ ਸੋ ਉਹਦੇ ਤੇ ਵਰਕ ਕਰ ਰਹੇ ਹਾਂ ਜੀ ਅਜੇ ਨਹੀਂ ਕੋਈ ਪਤਾ ਲੱਗਿਆ ਜੀ ਕੱਪੀ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ ਥਿਸ ਕੋ ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਛੜਕਾਲੂ ਆ ਰਹੇ ਨੇ ਨੇੜੇ-ਤੇੜੇ ਉਸ ਏਰੀਏ ਦੇ ਵਿੱਚ ਤਾਂ ਹਰੇਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ ਕਿ ਟਕਲੇ ਸਮੇਂ ਦੇ ਵਿੱਚ ਕਿੰਨਾ ਮੋਡਸ ਟਕਲੇ ਹੋ ਰਿਹਾ ਰੀਸ਼ਰਲੀ ਭਾਵਨ ਰਹਿਤਾਂ ਕਿ ਇਹ ਜਿਹੜਾ ਹੈ ਰੋਮਨ ਕਿ ਸ਼ਹਿਰ ਦੇ ਵਿੱਚ ਅਗਰ ਸ਼ਹਿਰ ਵਿੱਚ ਹੋ ਜਾਂ ਨਾ ਮਮਾ ਬਾਦੋਂ ਖਰੀਦੀ ਜਾਂ ਉਹ ਇਹ ਸ਼ਹਿਰ ਵੀ ਇਹਨੇ ਪੜੀ ਕੋਲ ਜੇ ਕਮਰ ਸਾਂਦੇ ਨੇ ਚਾਰ ਕੇ ਇਹਨਾਂ ਨੂੰ ਫੀਲ ਟੈਗਾ ਲੱਗਦੀ ਕਿ ਕ੍ਰਾਈਮ ਵੀ ਤਾਂ ਹੈ ਮਾਲਵੇ ਨਾਲ ਸਬੰਧ ਹੁੰਦਾ ਦੂਏ ਤੋਂ ਬੈਠ ਕੇ ਫ੍ਰੀਡ ਕਰ ਰਹੇ ਨੇ ਫਿਰ ਦਬ ਕੇ ਹਮੇਂ ਪਾਸ ਰੱਖਦੇ ਨੇ ਫ੍ਰੀਡ ਦਾ ਪੰਜਾਬ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਤੁਹਾਨੂੰ ਕਲੀਅਰ ਦੱਸਾਂ ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ ਔਰ ਤੁਸੀਂ ਜੇ ਦੇਖੋ ਸਾਰੇ ਰੈਜ਼ੀਡੈਂਟਸ ਬਾਹਰ ਦੇ ਅਮਰਸਰ ਦਾ ਤਾਂ ਹੈ ਹੀ ਨਹੀਂ ਸੋ ਰਾਦਰ ਆਈ ਗਿਵ ਕ੍ਰੈਡਿਟ ਕਿ ਇਸ ਗੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਇਹ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ ਅਲਰਟਨੈਸ ਇਸ ਮੋਰ ਹੈ दैट इज ਵਾਈ ਅچھے ਰਿਜ਼ਲਟ ਆ ਰਹੇ ਰਦਰ ਮੈਨ ਨੂੰ ਐਪਰੀਸ਼ੀਏਟਿਵ ਵੇ ਨਾਲ ਲੈਣਾ ਇਹ ਜੇ ਅਸੀਂ ਬਾਹਰੋਂ ਵੀ ਰਿਕਵਰੀ ਕਰਦੇ ਆ ਤਾਂ ਅਮਰਸਰ ਪੁਲਿਸ ਹੀ ਕਰ ਰਹੀ ਹੈ ਮੈਂ ਕੱਲ ਜਲੰਧਰ ਗਿਆ ਸੀ ਆਉਸੇ ਤੁਹਾਡੇ ਬਾਰੇ ਜੋ ਨੂੰ ਮਿਲਿਆ ਕਹਿੰਦੇ ਕਿ ਉੱਥੇ ਲੱਤਾ ਚਲੇ ਗਏ ਨੇ ਜਿਹੜੇ ਜਿਹੜੇ ਬੰਦੇ ਨੇ ਕਾਨੂੰਨ ਤੋੜਨੇ ਉਹ ਸਾਰੇ ਜਲੰਧਰ ਲਈ ਮੈਂ ਜਿਵੇਂ ਦੱਸਿਆ ਕਿ ਸੌਫਟ ਟਾਰਗੇਟ ਹੈ ਜੀ ਉਨੇ ਦੇਖਿਆ ਕਿ ਬੰਦੇ ਨੂੰ ਪੈਸੇ ਦੀ ਲੋੜ ਹੈ ਫਾਈਨੈਂਸ਼ੀਅਲੀ ਇਹਨੂੰ ਰਿਕੁਆਇਰਮੈਂਟ ਹੈ ਉਹਨੂੰ ਉਹ ਬੰਦਾ ਸੌਫਟ ਟਾਰਗੇਟ ਨੂੰ ਆਪਣੇ ਲਿਓਰ ਕਰ ਲੈਂਦਾ ਆਪਣੀਆਂ ਗੱਲਾਂ ਚ ਲੈ ਕੇ ਉਹਨੂੰ ਯੂਜ਼ ਕਰ ਰਿਆ ਜੋ ਪ੍ਰੀਲੀਮਰੀ ਗੱਲ ਲੱਗ ਰਹੀ ਹੈ ਇਹਦੇ ਚੋ ਕਿਉਂਕਿ ਸੇਮ ਪਿੰਡ ਦਾ ਬੰਦਾ ਹੈ ਔਰ ਉਹ ਕਾਫੀ ਨੈਟਵਰਕ ਤਿਆਰ ਰਿਹਾ ਨਹੀਂ ਅਜੇ ਇਹਨੂੰ ਤਾਂ ਪਤਾ ਨਹੀਂ ਨਾ ਜੀ ਇਹਨੂੰ ਤਾਂ ਇੱਕ ਪੁਆਇੰਟ ਦੱਸਿਆ ਗਿਆ ਉਹ ਤੋਂ ਅੱਗੇ ਨੇ ਰਿਸਿਵ ਕਰ ਲਈ ਉਹ ਅੱਗੇ ਸਾਰੀ ਇਨਵੈਸਟੀਗੇਸ਼ਨ ਚ ਆਪਾਂ ਅਜੇ ਨਹੀਂ ਰਿਵੀਲ ਕਰ ਸਕਦੇ ਆਪਾਂ ਲੱਗੇ ਹੋਏ ਆਂ ਉਹਦੇ ਉਹ ਬੰਦਾ ਜਿਹੜਾ ਦਿਨ ਆਇਆ ਉਹਨੂੰ ਵੀ ਲੱਗੇ ਹੋਏ ਆਂ ਜੀ ਲੱਗੇ ਹੋਏ ਵਕਰੇ ਵਕਰੇ ਜੀ ਬੱਕਰੇ ਸੋ ਇੱਕ ਨਵਾਂ ਟ੍ਰੈਂਡ ਹੈ ਕਿ ਯੂਐਸ ਬੇਸ ਲੋਕ ਹੀ ਬੈਠੇ ਇਹੀ ਕੰਮ ਕਰ ਰਹੇ ਆ ਸੋ ਉਸ ਚ ਸਾਰਾ ਹਵਾਲਾ ਐਂਗਲ ਵੀ ਸਾਰਾ ਐ ਅਸੀਂ ਏਜੰਸੀਜ਼ ਨਾਲ ਵੀ ਸ਼ੇਅਰ ਕਰਾਂਗੇ ਅੰਮ੍ਰਿਤਸਰ ਤੋਂ ਦੋ ਘੰਟੇ ਪਿੱਛੇ ਪੈ ਗਿਆ ਵੈਸੇ ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਵੀ ਅੰਮ੍ਰਿਤਸਰ ਪੁਲਿਸ ਜਿਆਦਾ ਅਲਰਟ ਆ ਜੀ ਫੜ ਲੈਂਦੀ ਐ ਬਾਹਰ ਹੁੰਦੇ ਤਾਂ ਮੋਗੇ ਦਾ ਬੰਦਾ ਹ ਹੰਦਿਆ ਤੇ ਕੋ ਪੈਸਾ ਮੈਂ ਕੁਛ ਨਹੀਂ ਕਹਿ ਸਕਦਾ ਇਟ ਇਜ਼ ਅ ਗ੍ਰੇਟ ਟੀਮ ਐਫਰਟ ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਗੁਰੂ ਇਹ ਪਵਿੱਤਰ ਪਾਵਨ ਧਰਤੀ ਹੈ ਜੀ ਤੇ ਤੁਹਾਡਾ ਸਾਰਿਆਂ ਦਾ ਅਸ਼ੀਰਵਾਦ ਹੈ ਪਬਲਿਕ ਦਾ ਅਸ਼ੀਰਵਾਦ ਹੈ ਐਂਡ ਸਾਡਾ ਇੱਕ ਜਜ਼ਬਾ ਵੀ ਹੈ ਕਿ ਅਸੀਂ ਆਪਾਂ ਆਪਣੀ ਸਟੇਟ ਨੂੰ ਨਸ਼ਾ ਮੁਕਤ ਕਰਨਾ ਸੀਐਮ ਸਾਹਿਬ ਦੇ ਡਾਇਰੈਕਸ਼ਨ ਤੇ ਹੈ ਨਹੀਂ ਮਨਦੀਪ ਸਿੰਘ ਜੀ ਉਹ ਪਿੰਡ ਉਸੇ ਦਾ ਹੀ ਰਾਮੇ ਦਾ ਬਦਨੀ ਦਾ